ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਨੈਪਾਲ ਦੇ ਤਖਤਾ ਪਲਟ ਦੇ ਬਾਅਦ ਸੋਸ਼ਲ ਮੀਡੀਆ ਵਿੱਚ ਇਹ ਥਿਉਰੀ ਵਾਇਰਲ ਹੋ ਰਹੀ ਹੈ ਕਿ ਨੈਪਾਲ ਦੇ ਬਾਅਦ ਕੀ ਹੁਣ ਅਗਲਾ ਨੰਬਰ ਭਾਰਤ ਦਾ ਹੈ? ਸਲਾਹਾਂ ਦਿੱਤੀਆਂ ਜਾ ਰਹੀਆਂ ਹਨ, “ਮੋਦੀ! ਸਾਵਧਾਨ ਹੋ ਜਾ, ਤੇਰਾ ਵੀ ਉਹੀ ਹਸ਼ਰ ਹੋਵੇਗਾ।” ਇਸ ਦਾਅਵੇ ਵਿੱਚ ਕਿੰਨਾ ਵਜ਼ਨ ਹੈ ਅਤੇ ਕਿੰਨਾ ਕਿਆਸ, ਇਸੇ ਤੇ ਕਰਾਂਗੇ ਅੱਜ ਦੀ ਨਜ਼ਰਸ਼ਾਨੀ। ਇਹ ਤਾਂ ਸੱਚ ਹੈ ਕਿ ਬੀਤੇ ਪੰਜ ਸਾਲਾਂ ਦੌਰਾਨ ਇੱਕ ਦੇ ਬਾਅਦ ਇੱਕ ਦੱਖਣ ਪੂਰਬੀ ਏਸ਼ੀਆ ਦੇ ਮੁਲਕਾਂ ਵਿੱਚ ਤਖਤੇ ਪਲਟੇ ਗਏ ਹਨ। ਦੋ ਹਜ਼ਾਰ ਇੱਕੀ ਵਿੱਚ ਮਿਆਂਮਾਰ, ਦੋ ਹਜ਼ਾਰ ਬਾਈ ਵਿੱਚ ਸ਼੍ਰੀਲੰਕਾ, ਦੋ ਹਜ਼ਾਰ ਤੇਈ ਵਿੱਚ ਪਾਕਿਸਤਾਨ, ਦੋ ਹਜ਼ਾਰ ਚੌਵੀ ਵਿੱਚ ਬੰਗਲਾਦੇਸ਼ ਅਤੇ ਹੁਣ ਦੋ ਹਜ਼ਾਰ ਪੱਚੀ ਵਿੱਚ ਨੈਪਾਲ। ਸਵਾਲ ਪੈਦਾ ਹੁੰਦਾ ਹੈ ਕਿ ਇਹ ਸਭ ਉੱਥੋਂ ਦੀਆਂ ਸਰਕਾਰਾਂ ਦੀਆਂ ਲੋਕ ਵਿਰੋਧੀ ਨੀਤੀਆਂ ਦੇ ਖਿਲਾਫ ਉੱਠੀ ਲੋਕ ਲਹਿਰ ਦਾ ਅੰਜਾਮ ਸੀ ਜਾਂ ਕਿਸੇ ਅੰਤਰਰਾਸ਼ਟਰੀ ਸਾਜ਼ਿਸ਼ ਦਾ ਨਤੀਜਾ? ਓਪਰੀ ਨਜ਼ਰੇ ਤਾਂ ਇਹ ਲੋਕ ਲਹਿਰ ਹੀ ਦਿਸਦੇ ਹਨ, ਲੇਕਿਨ ਪੈਟਰਨ ਦੱਸਦੇ ਹਨ ਕਿ ਮਾਜਰਾ ਕੁਝ ਹੋਰ ਹੈ। ਅਚਨਚੇਤ ਲੋਕ ਲਹਿਰ ਦਾ ਉੱਠਣਾ, ਬਿਨਾਂ ਕਿਸੇ ਲੀਡਰਸ਼ਿਪ ਦੀ ਅਗਵਾਈ ਦੇ ਲੋਕਾਂ ਦਾ ਇੰਨਾ ਪ੍ਰਚੰਡ ਵਿਰੋਧ, ਇੱਕਦਮ ਸੜਕਾਂ ਤੇ ਉਤਰ ਆਉਣਾ ਅਤੇ ਵੱਡੇ ਹਿੰਸਕ ਅੰਦੋਲਨ ਦੇ ਰੂਪ ਵਿੱਚ ਪ੍ਰਗਟ ਹੋ ਜਾਣਾ ਕੋਈ ਸਾਧਾਰਨ ਗੱਲ ਨਹੀਂ। ਫਿਰ ਦੇਖੋ, ਤਖਤਾ ਪਲਟ ਮਗਰੋਂ ਉਹ ਸਾਰੀ ਭੀੜ ਦਾ ਅਲੋਪ ਹੋ ਜਾਣਾ। ਕੀ ਸਰਕਾਰ ਬਦਲਦੇ ਸਾਰ ਹੀ ਸਾਰੇ ਮਸਲੇ ਹੱਲ ਹੋ ਗਏ? ਕਿ ਬੇਰੋਜ਼ਗਾਰੀ, ਮਹਿੰਗਾਈ, ਕਰਪਸ਼ਨ, ਨੈਪੋਟਿਜ਼ਮ ਸਭ ਤੇ ਕਾਬੂ ਪਾ ਲਿਆ ਗਿਆ? ਇਹ ਪੈਟਰਨ ਸਾਬਤ ਕਰਦੇ ਹਨ ਕਿ ਇਹਨਾਂ ਤਖਤਾ ਪਲਟਾਂ ਦੇ ਪਿੱਛੇ ਕੋਈ ਨਾ ਕੋਈ ਸ਼ਕਤੀ ਜ਼ਰੂਰ ਹੈ। ਇਸੇ ਆਧਾਰ ਤੇ ਖੁੱਲ੍ਹੇਆਮ ਕਿਹਾ ਜਾ ਰਿਹਾ ਹੈ ਕਿ ਇਹ ਸਭ ਚੀਨ ਅਤੇ ਅਮਰੀਕਾ ਹੀ ਕਰ ਰਹੇ ਹਨ। ਹਾਲਾਂਕਿ ਨੈਪਾਲ ਦੇ ਕੇਸ ਵਿੱਚ ਸਿੱਧੇ ਤੌਰ ਤੇ ਭਾਰਤ ਤੇ ਵੀ ਆਰੋਪ ਲੱਗ ਰਹੇ ਹਨ। ਅਮਰੀਕਾ ਅਤੇ ਚੀਨ ਦੀ ਭੂਮਿਕਾ ਦੀਆਂ ਗੱਲਾਂ ਵੀ ਪੂਰੇ ਜੋਬਨ ਤੇ ਹਨ। ਜੋ ਵੀ ਹੈ, ਮਹਾਸ਼ਕਤੀਆਂ ਦੇ ਦਖਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਅਮਰੀਕਾ ਚੀਨ ਦੀ ਆਰਥਿਕ ਜੰਗ ਦੇ ਚਲਦੇ ਦੋਹੇ ਮੁਲਕ ਦੱਖਣ ਪੂਰਬ ਦੇ ਮੁਲਕਾਂ, ਅਰਬ ਸਾਗਰ ਅਤੇ ਹਿੰਦ ਮਹਾਸਾਗਰ ਵਿੱਚ ਆਪਣੇ ਬੇਸ ਮਜ਼ਬੂਤ ਕਰ ਰਹੇ ਹਨ, ਜਿਸ ਲਈ ਖਿੱਤੇ ਦੇ ਮੁਲਕਾਂ ਵਿੱਚ ਖੁਦ ਨੂੰ ਰਾਸ ਆਉਣ ਵਾਲੀਆਂ ਸਰਕਾਰਾਂ ਉਹਨਾਂ ਦੀ ਪਹਿਲੀ ਲੋੜ ਬਣਦੀ ਜਾ ਰਹੀ ਹੈ। ਇਸ ਦੌੜ ਵਿੱਚ ਨਾ ਤਾਂ ਚੀਨ ਪਿੱਛੇ ਹੈ ਅਤੇ ਨਾ ਹੀ ਅਮਰੀਕਾ। ਦੂਜੇ ਪਾਸੇ ਭਾਰਤ, ਜੋ ਅੱਜ ਖੁਦ ਨੂੰ ਦੁਨੀਆ ਦੀ ਤੀਜੀ ਸ਼ਕਤੀਸ਼ਾਲੀ ਧਿਰ ਸਾਬਤ ਕਰਨ ਦੀ ਜ਼ਿੱਦ ਫੜੀ ਬੈਠਾ ਹੈ ਅਤੇ ਇਸੇ ਜਨੂੰਨ ਦੇ ਵਿੱਚ ਇਸਨੇ ਆਪਣੇ ਆਪ ਨੂੰ ਵਿਸ਼ਵ ਸ਼ਕਤੀ ਦੀ ਦੌੜ ਵਿੱਚ ਸ਼ਾਮਲ ਕਰ ਲਿਆ ਹੈ, ਜੋ ਨਾ ਤਾਂ ਚੀਨ ਨੂੰ ਰਾਸ ਆਉਂਦਾ ਹੈ ਤੇ ਨਾ ਹੀ ਅਮਰੀਕਾ ਨੂੰ। ਭਲੇ ਹੀ ਭਾਰਤ ਦੀ ਕਾਰਗੁਜ਼ਾਰੀ ਪਹਿਲਾਂ ਵੀ ਕਮੋਬੇਸ਼ ਇਹੋ ਜਿਹੀ ਹੀ ਸੀ, ਲੇਕਿਨ ਦੁਨੀਆ ਦੀਆਂ ਨਜ਼ਰਾਂ ਵਿੱਚ ਭਾਰਤ ਦੀ ਛਵੀ ਇੱਕ ਸਾਹੂ ਲੋਕਤੰਤਰ ਵਾਲੀ ਸੀ।
ਪਹਿਲਾਂ ਇਸ ਨੂੰ ਗਾਂਧੀ ਦਾ ਉਦਾਰਵਾਦੀ ਭਾਰਤ ਮੰਨ ਕੇ ਇਸ ਦੇ ਪ੍ਰਤੀ ਸਾਫਟ ਕਾਰਨਰ ਰੱਖਦੇ ਸਨ, ਲੇਕਿਨ ਮੋਦੀ ਦੇ ਹਿੰਦੂਤਵ ਨੇ ਭਾਰਤ ਦਾ ਪਾਜ਼ ਉਘਾੜ ਕੇ ਵਿਚਲੀ ਕਾਲੜੀ ਮਸ ਨੂੰ ਜਗ ਜ਼ਾਹਿਰ ਕਰ ਦਿੱਤਾ ਹੈ। ਇਸ ਸਿਸਟਮ ਤੇ ਕਾਬਜ਼ ਬ੍ਰਾਹਮਣਵਾਦ, ਉਸ ਦੇ ਵਿਤਕਰੇ, ਫਿਰਕੂਪੁਣੇ, ਪੈਂਤਰੇ ਅਤੇ ਕਰਤੂਤਾਂ ਨੂੰ ਹੁਣ ਜਗ ਸਮਝ ਚੁੱਕਿਆ ਹੈ ਅਤੇ ਉਹ ਉਸੇ ਤਰ੍ਹਾਂ ਹੀ ਇਸ ਨਾਲ ਵਰਤ ਰਹੇ ਹਨ। ਭਾਰਤ ਦੇ ਟਰਾਂਸਨੈਸ਼ਨਲ ਆਤੰਕਵਾਦ ਨੇ ਇਸ ਦਾ ਰਿਹਾ ਸਿਹਾ ਚਿਹਰਾ ਵੀ ਬੇਨਕਾਬ ਕਰ ਦਿੱਤਾ ਹੈ। ਹਾਲਾਂਕਿ ਭਾਰਤ ਵੀ ਇਹੀ ਦੋਸ਼ ਅਮਰੀਕਾ ਅਤੇ ਚੀਨ ਤੇ ਵੀ ਲਗਾਉਂਦਾ ਹੈ, ਪਰ ਕੀ ਅਜਿਹੇ ਉਲਟਵਾਰ ਕਰਕੇ ਭਾਰਤ ਆਪਣੇ ਐਕਸ਼ਨ ਨੂੰ ਜਾਇਜ਼ ਠਹਿਰਾ ਸਕਿਆ ਹੈ? ਕੀ ਇਸ ਦੀ ਵੀ ਅਮਰੀਕਾ ਅਤੇ ਚੀਨ ਵਾਂਗ ਹੀ ਡਾਢੇ ਦਾ ਸੱਤੀ ਵੀਹੀ ਸੌ ਮੰਨੀ ਜਾਂਦੀ ਹੈ? ਜੇ ਅਜਿਹਾ ਹੁੰਦਾ ਤਾਂ ਗੁਰਪਤਵੰਤ ਸਿੰਘ ਪੰਨੂ ਨੂੰ ਕਤਲ ਦੀ ਸੁਪਾਰੀ ਪਹੁੰਚਾਉਣ ਵਾਲਾ ਨਿਖਿਲ ਗੁਪਤਾ ਚੈੱਕ ਗਣਰਾਜ ਤੋਂ ਸਿੱਧਾ ਭਾਰਤ ਆਉਂਦਾ, ਨਾ ਕਿ ਅਮਰੀਕਾ ਭੇਜਿਆ ਜਾਂਦਾ। ਜੇ ਅਜਿਹਾ ਹੁੰਦਾ ਤਾਂ ਤਰਤਾਲੀ ਹਜ਼ਾਰ ਵਰਗ ਕਿਲੋਮੀਟਰ ਭਾਰਤੀ ਜ਼ਮੀਨ ਦੱਬੀ ਬੈਠੇ ਚੀਨ ਵਿੱਚ ਵੀ ਭਾਰਤ ਸਰਜੀਕਲ ਸਟ੍ਰਾਈਕ ਕਰ ਲੈਂਦਾ। ਭਾਰਤ ਨੂੰ ਵੀ ਪਤਾ ਹੈ ਅਸਲ ਤਾਕਤ ਕਿਸ ਪਾਸ ਹੈ। ਤਾਲਿਬਾਨੀਆਂ ਨੂੰ ਆਰਥਿਕ ਮਦਦ ਦੇ ਕੇ, ਉਹਨਾਂ ਤੋਂ ਅੰਡਰ ਕਵਰ ਆਪਰੇਸ਼ਨ ਕਰਵਾ ਕੇ ਦੇਸ਼ ਦੇ ਅੰਦਰ ਵਾਹਵਾਹੀ ਖੱਟੀ ਜਾ ਸਕਦੀ ਹੈ, ਵਿਸ਼ਵ ਗੁਰੂ ਨਹੀਂ ਬਣਿਆ ਜਾ ਸਕਦਾ। ਵਿਸ਼ਵ ਸ਼ਕਤੀ ਬਣਨ ਲਈ ਪਹਿਲਾਂ ਦੇਸ਼ ਦੀਆਂ ਅੰਦਰਲੀਆਂ ਲੋੜਾਂ ਪੂਰੀ ਕਰਨ ਦੀ ਸ਼ਕਤੀ ਚਾਹੀਦੀ ਹੈ। ਜਿਸ ਮੁਲਕ ਕੋਲ ਹੜ੍ਹਾਂ ਵਿੱਚ ਬਰਬਾਦ ਹੋ ਚੁੱਕੇ ਪੰਜਾਬ, ਹਿਮਾਚਲ ਨੂੰ ਲੱਕ ਸਿੱਧਾ ਕਰਨ ਲਈ ਵੀ ਜ਼ਰੂਰੀ ਇਮਦਾਦ ਦੇਣ ਦਾ ਜਿਗਰਾ ਨਹੀਂ, ਉਹ ਮਾਰੀਸ਼ਸ ਵਰਗੇ ਮੁਲਕ ਨੂੰ ਸੱਠ ਅਰਬ ਰੁਪਏ ਦੀ ਮਦਦ ਕਿਉਂ ਦੇ ਰਿਹਾ ਹੈ? ਪੰਜਾਹ ਹਜ਼ਾਰ ਵਰਗ ਕਿਲੋਮੀਟਰ ਤੋਂ ਵੱਧ ਏਰੀਏ ਵਾਲੇ ਪੰਜਾਬ, ਜਿਸ ਦੇ ਦੋ ਹਜ਼ਾਰ ਪਿੰਡ ਹੜ੍ਹ ਵਿੱਚ ਰੁੜ ਗਏ, ਉਸ ਦੇ ਲਈ ਸੋਲਾਂ ਸੌ ਕਰੋੜ, ਲੇਕਿਨ ਦੂਜੇ ਮੁਲਕ ਮਾਰੀਸ਼ਸ, ਜਿਸ ਦਾ ਖੇਤਰਫਲ ਸਿਰਫ ਦੋ ਹਜ਼ਾਰ ਚਾਲੀ ਵਰਗ ਕਿਲੋਮੀਟਰ ਹੈ, ਉਸ ਨੂੰ ਸੱਠ ਅਰਬ ਰੁਪਏ। ਸਾਬਤ ਕਰਦਾ ਹੈ ਕਿ अपनों पे सितम गैरों पे करम ਐਵੇਂ ਨਹੀਂ ਹੁੰਦਾ ਜੇ ਆਪਣਾ ਸਮਝਦੇ। ਕਹਿਣ ਦਾ ਭਾਵ ਇਹ ਕਿ ਦਮਗੱਜੇ ਕਦੇ ਸੱਚ ਨਹੀਂ ਲੁਕੋ ਸਕਦੇ, ਔਕਾਤ ਦਿਸ ਜਾਂਦੀ ਹੈ। ਕੋਈ ਐਵੇਂ ਹੀ ਭੁਲੇਖਾ ਪਾਈ ਫਿਰੇ ਤਾਂ ਗੱਲ ਵੱਖਰੀ ਹੈ। ਜੇ ਅਮਰੀਕਾ ਅਤੇ ਚੀਨ ਭਾਰਤ ਨੂੰ ਸਿੱਧਾ ਕੁਝ ਨਹੀਂ ਕਹਿ ਰਹੇ, ਇਸ ਦਾ ਕਾਰਨ ਉਹਨਾਂ ਨੂੰ ਦਿਸ ਰਹੀ ਭਾਰਤ ਦੀ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵਾਲੀ ਵੱਡੀ ਮੰਡੀ ਹੈ। ਪਰ ਜੇ ਇਸੇ ਕਰਕੇ ਭਾਰਤ ਇਹ ਮੰਨ ਬੈਠੇ ਕਿ ਉਹ ਇੱਕ ਸ਼ਕਤੀ ਹੈ, ਉਹ ਜੋ ਮਰਜ਼ੀ ਕਰੇ, ਤਾਂ ਮੰਜੀ ਹੇਠਾਂ ਸੋਟਾ ਫੇਰ ਲੈਣਾ ਬਣਦਾ ਹੈ। ਉਹ ਇਸ ਨੂੰ ਤੋੜ ਕੇ ਮੰਡੀਆਂ ਵਿੱਚ ਵੰਡ ਵੀ ਸਕਦੇ ਹਨ। ਜੋ ਕੁਝ ਭਾਰਤ ਦੇ ਦੁਆਲੇ ਅੱਜ ਵਾਪਰ ਰਿਹਾ ਹੈ, ਇਹ ਕੌਣ ਕਰਵਾ ਰਿਹਾ ਹੈ, ਅਮਰੀਕਾ ਜਾਂ ਚੀਨ, ਇਸ ਨਾਲ ਫਰਕ ਨਹੀਂ ਪੈਂਦਾ। ਫਰਕ ਪੈਂਦਾ ਹੈ ਇਹ ਜਾਣਨ ਨਾਲ ਕਿ ਕੀ ਉਹੀ ਸਾਰੇ ਤੱਤ ਭਾਰਤ ਵਿੱਚ ਮੌਜੂਦ ਨਹੀਂ ਜੋ ਸ਼੍ਰੀਲੰਕਾ, ਬੰਗਲਾਦੇਸ਼ ਅਤੇ ਨੈਪਾਲ ਵਿੱਚ ਮੌਜੂਦ ਹਨ?
ਕੀ ਅੱਜ ਦੇ ਭਾਰਤ ਵਿੱਚ ਜਮਹੂਰੀ ਸੰਸਥਾਵਾਂ ਆਜ਼ਾਦ ਹਨ? ਕੀ ਘੱਟ ਗਿਣਤੀਆਂ, ਦਲਿਤਾਂ ਦੇ ਮਨੁੱਖੀ ਹੱਕ ਸੁਰੱਖਿਅਤ ਹਨ? ਕੀ ਹਿਟਲਰ ਦੀ ਤਰ੍ਹਾਂ ਹੀ ਵੋਟ ਚੋਰੀ ਕਰਕੇ ਲੱਖਾਂ ਕਰੋੜਾਂ ਨਾਗਰਿਕਾਂ ਦੇ ਜਮਹੂਰੀ ਹੱਕ ਨਹੀਂ ਖੋਹ ਲਏ ਗਏ? ਕੀ ਮੀਡੀਆ ਨੂੰ ਰਖੈਲ ਬਣਾ ਕੇ ਨਹੀਂ ਰੱਖਿਆ ਜਾ ਰਿਹਾ? ਕੀ ਬੇਰੋਜ਼ਗਾਰੀ, ਮਹਿੰਗਾਈ, ਕਰਪਸ਼ਨ, ਨੈਪੋਟਿਜ਼ਮ, ਫਿਰਕਾ ਪ੍ਰਸਤੀ, ਵਿਤਕਰੇਬਾਜ਼ੀ ਕਿਸੇ ਪੱਖੋਂ ਘੱਟ ਹੈ ਭਾਰਤ? ਜਿੱਥੋਂ ਤੱਕ ਨੈਪਾਲ ਵਿੱਚ ਚੀਨ ਪੱਖੀ ਸਰਕਾਰ ਦੇ ਤਖਤਾ ਪਲਟ ਪਿੱਛੇ ਅਮਰੀਕਾ ਦਾ ਹੱਥ ਦੱਸਿਆ ਜਾ ਰਿਹਾ ਹੈ, ਤਾਂ ਅਸਲੀਅਤ ਇਹ ਹੈ ਕਿ ਨੈਪਾਲ ਦੀ ਭੂਗੋਲਿਕ ਸਥਿਤੀ ਦੇ ਮੱਦੇਨਜ਼ਰ ਅਮਰੀਕਾ, ਚੀਨ ਅਤੇ ਭਾਰਤ ਤਿੰਨਾਂ ਦੀ ਨਜ਼ਰ ਨੈਪਾਲ ਨੂੰ ਆਪਣੇ ਪ੍ਰਭਾਵ ਹੇਠ ਰੱਖਣ ਅਤੇ ਹਿੱਤ ਵਿੱਚ ਵਰਤਣ ਦੀ ਹੈ। ਨੈਪਾਲ ਕਹਿ ਹੀ ਰਿਹਾ ਹੈ ਕਿ ਉਸ ਦੇ ਤਖਤਾ ਪਲਟ ਪਿੱਛੇ ਭਾਰਤ ਦਾ ਹੱਥ ਹੈ, ਕਿਉਂਕਿ ਨੈਪਾਲ ਦੇ ਨਕਸ਼ੇ ਵਿੱਚ ਮੌਜੂਦ ਕੁਝ ਇਲਾਕੇ ਜਿਨ੍ਹਾਂ ਤੇ ਭਾਰਤ ਆਪਣਾ ਦਾਅਵਾ ਕਰਦਾ ਹੈ, ਉਸੇ ਨਕਸ਼ੇ ਨੂੰ ਨੈਪਾਲ ਵੱਲੋਂ ਆਪਣੇ ਸੌ ਦੇ ਨੋਟ ਤੇ ਛਾਪਣ ਦਾ ਫੈਸਲਾ ਭਾਰਤ ਨੂੰ ਮਨਜ਼ੂਰ ਨਹੀਂ ਸੀ। ਭਾਰਤ ਇੱਥੇ ਮੁੜ ਹਿੰਦੂ ਰਾਜ ਸਥਾਪਿਤ ਕਰਕੇ ਆਪਣੀ ਧੌਂਸ ਕਾਇਮ ਕਰਨਾ ਚਾਹੁੰਦਾ ਹੈ, ਇਹ ਆਰੋਪ ਲਗਾਏ ਜਾ ਰਹੇ ਹਨ। ਇਸੇ ਤਰ੍ਹਾਂ ਨੈਪਾਲ ਦੇ ਉਚਾਈ ਵਾਲੇ ਕੁਝ ਇਲਾਕਿਆਂ ਵਿੱਚ ਬਣੇ ਅਮਰੀਕੀ ਬੇਸ ਨਾ ਤਾਂ ਚੀਨ ਨੂੰ ਮਨਜ਼ੂਰ ਹਨ ਅਤੇ ਨਾ ਹੀ ਭਾਰਤ ਨੂੰ। ਚੀਨ ਵੀ ਨੈਪਾਲ ਤੇ ਆਪਣੀ ਪਕੜ ਨੂੰ ਕਿਸੇ ਵੀ ਸੂਰਤ ਵਿੱਚ ਗਵਾਉਣਾ ਨਹੀਂ ਚਾਹੁੰਦਾ। ਇਸੇ ਲਈ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਗਈਆਂ ਹਨ ਕਿ ਜੋ ਕੁਝ ਭਾਰਤ ਦੇ ਚੌਗਿਰਦੇ ਕੀਤਾ ਜਾ ਰਿਹਾ ਹੈ, ਕਿ ਜਿਵੇਂ ਭਾਰਤ ਨੂੰ ਦੱਸਿਆ ਜਾ ਰਿਹਾ ਹੈ ਕਿ ਬੰਦਾ ਬਣ ਜਾ, ਨਹੀਂ ਤਾਂ ਤੇਰਾ ਵੀ ਨੰਬਰ ਲੱਗਦਿਆਂ ਦੇਰ ਨਹੀਂ ਲੱਗਣੀ। ਹਾਲਾਂਕਿ ਭਾਰਤ ਵਿੱਚ ਇਸ ਤਰ੍ਹਾਂ ਦਾ ਤਖਤਾ ਪਲਟ ਐਨਾ ਸੌਖਾ ਨਹੀਂ, ਪਰ ਮੌਜੂਦਾ ਹਾਲਾਤਾਂ ਵਿੱਚ ਨਾਮੁਮਕਿਨ ਵੀ ਨਹੀਂ। ਜਿਸ ਤਰ੍ਹਾਂ ਅਮਰੀਕਾ ਭਾਰਤ ਨੂੰ ਰੂਸ ਤੋਂ ਵਪਾਰ ਨਾ ਕਰਨ ਦੀਆਂ ਬਾਰ-ਬਾਰ ਚੇਤਾਵਨੀਆਂ ਦੇ ਰਿਹਾ ਹੈ, ਅਮਰੀਕਾ ਖੁੱਲ੍ਹੇ ਲਫ਼ਜ਼ਾਂ ਵਿੱਚ ਬੋਲ ਰਿਹਾ ਹੈ ਕਿ ਭਾਰਤ ਵਿੱਚ ਬ੍ਰਾਹਮਣਵਾਦ ਦਾ ਬੋਲਬਾਲਾ ਹੈ। ਨਾਟੋ ਵੀ ਭਾਰਤ ਨੂੰ ਚੇਤਾਵਨੀਆਂ ਦੇਣ ਤੇ ਲੱਗਿਆ ਹੋਇਆ ਹੈ। ਭਾਰਤ ਦੇ ਟੁਕੜੇ ਕਰਨ ਵਾਲੇ ਨਕਸ਼ੇ ਜਾਰੀ ਕੀਤੇ ਜਾ ਰਹੇ ਹਨ। ਫਿਰ ਵੀ ਜੇ ਇਹਨਾਂ ਹਾਲਾਤਾਂ ਦਾ ਭਾਰਤ ਤੇ ਕੋਈ ਅਸਰ ਨਹੀਂ, ਤਾਂ ਭਾਰਤ ਕਿਉਂ ਚੀਨ ਵੱਲੋਂ ਕੀਤੇ ਕਬਜ਼ੇ ਦੇ ਬਾਵਜੂਦ ਲਾਲ ਅੱਖਾਂ ਦਿਖਾਉਣ ਦੀ ਥਾਂ ਉਸ ਨਾਲ ਜੱਫੀਆਂ ਪਾਉਣ ਲਈ ਮਜਬੂਰ ਹੈ? ਇਸ ਲਈ ਉੱਠ ਰਹੀਆਂ ਕਿਆਸ ਅਰਾਈਆਂ ਨੂੰ ਵੀ ਸਿਰੇ ਤੋਂ ਨਕਾਰਿਆ ਨਹੀਂ ਜਾ ਸਕਦਾ। ਕੌਰਵਾਂ ਅਤੇ ਪਾਂਡਵਾਂ ਵਿਚਕਾਰ ਹੋਏ ਮਹਾਭਾਰਤ ਦੌਰਾਨ ਵੀ ਚੀਰਹਰਨ ਦ੍ਰੋਪਦੀ ਦਾ ਹੀ ਹੋਇਆ ਸੀ। ਧੰਨਵਾਦ।